ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਅੱਜ ਤੜਕੇ ਤੜਕੇ ਫੇਰ ਪੂਰਾ ਐਂ ਜ਼ੋਰ ਲਾ ਗਿਆ ਮੀਂਹ, ਪੂਰਾ ਪਿਆ, ਮਤਲਬ 45 ਐਂ ਚਲਾ ਗਿਆ ਚੰਗੀ ਤਰ੍ਹਾਂ।
ਹਾਂਜੀ।
10-15 ਮਿੰਟ।
4 ਵਜੇ, 4:15, ਇੰਨੇ ਕੁ ਵਜੇ ਪੈਣ ਲੱਗਿਆ ਤਾ।
4:15 ਪੈ ਕੇ ਪਿਆ 6 ਵਜੇ ਤੱਕ ਪਿਆ, ਮਤਲਬ ਆਏ ਆ ਵੀ ਬਹੁਤੀ ਸਪੀਡ ਗੈਲ ਨਹੀਂ ਪਿਆ।
ਹਾਂਜੀ।
ਹਟ ਹੀ ਗਿਆ, ਭੂਰ ਜੀ ਪਈ ਗਈ ਇੱਕ ਦੋ ਕੁ ਵਿੱਚ ਨੂੰ, 5-7 ਕੁ ਮਿੰਟ 45 ਚਲਾਏ। ਐਂ ਸਪੀਡ ਗੈਲ। ਹੁਣ ਫੇਰ ਦੁਬਾਰਾ ਦੇਖ ਲੈ, ਧੁੱਪਾਂ ਨਿਕਲ ਆਈ ਕੜਾਕੇ ਦੀ।
ਹੋਰ ਜੀ।
ਇਹਦਾ ਨਹੀਂ ਪਤਾ ਲੱਗਦਾ ਰੱਬ ਦੇ ਘਰ ਦਾ ਵੀ। ਵੀ ਜਾਂ ਤਾਂ ਪਾਈ ਲੈ ਜਾਂ ਹਟੇ ਜਾ, ਕਿਉਂਕਿ ਜਿੰਨੀ ਗਰਮੈਸ਼ ਹੋਊਗੀ
ਉਨਾ ਜ਼ਿਆਦਾ ਬੱਦਲ ਫੇਰ ਆਊਗਾ।
ਉਨੇ ਜ਼ਿਆਦਾ ਰਾਤ ਨੂੰ ਚਾਂਸ ਬਣ ਜਾਂਦੇ ਆ।
ਹਾਂਜੀ।
ਕੱਲ ਮੈਂ ਤੈਨੂੰ ਕਿਹਾ ਨਹੀਂ ਤਾਂ ਵੀ ਜਿੱਕਣਾ ਗਰਮੈਸ਼ ਆ ਸ਼ਾਮ ਨੂੰ।
ਗਰਮੈਸ਼ ਨਾਲੇ, ਗਰਮੈਸ਼ ਤੋਂ ਬਾਅਦ ਧੁੱਪਾਂ ਨਿਕਲੇ ਤੇ ਜਾਂ ਧੁੱਪਾਂ ਕੜਾਕੇ ਜਿਹੀ ਦੀ ਨਿਕਲ ਜਾਂਦੀ ਆ, ਫਿਰ ਬੱਦਲ ਆਉਂਦਾ।
ਉਹੀ ਕਹਿੰਦਾ ਮੈਂ ਹੁਣ, ਆ ਹੁਣ ਧੁੱਪਾਂ ਨਿਕਲੀ ਵੀ ਇੱਧਰ ਨੂੰ ਆ ਦੁਆਲੇ ਬੱਦਲ ਦਿਖਦਾ, ਦੇਖ ਲੈ ਸਾਰੇ ਪਾਸੇ। ਚੱਲ ਦੇਖਦੇ ਆ, ਬਾਕੀ ਰੱਬ ਦੀ ਮਰਜ਼ੀ ਆ ਜੋ ਕਰਨਾ।
ਉਹ ਤਾਂ ਹੈ ਜੀ।
ਉਹੀ ਆ।
ਹੁਣ ਦੱਸਿਆ ਵਾ ਇਹ 1 ਤਰੀਕ ਨੂੰ
ਇੱਕ ਹੋਰ ਦੇਖ ਲਈ, ਜਿਹੜਾ ਗਰਮੀਆਂ ਵਿੱਚ ਹੁੰਦਾ, ਜਿਹੜਾ ਇਹਨਾਂ ਨੇ ਦੱਸਣਾ ਉਹ ਪੈਣਾ ਨਹੀਂ।
ਹਾਂਜੀ।
ਜਿਹੜਾ ਇਹ ਦਿਨਾਂ ਜਾ ਕੇ ਸਿਆਲ 'ਚ ਇਹਨਾਂ ਨੇ ਦੱਸਣਾ ਮਾੜਾ ਜਿਹਾ 5%, ਉਹ 100% ਬਣ ਕੇ ਪੈਂਦਾ ਇਹਨਾਂ ਦਾ।
ਉਹ ਤਾਂ ਹੈ ਜੀ।
ਮੌਸਮ ਵਾਲਿਆਂ ਦਾ। ਜਿਹੜਾ ਗਰਮੀਆਂ 'ਚ 100 ਦੱਸਣਾ ਇਹਨਾਂ ਨੇ, ਉਹ 5% ਵੀ ਨਹੀਂ ਪੈਣਾ।
ਉਹ ਨਹੀਂ ਪੈਂਦਾ। ਕਈ ਵਾਰੀ ਤਾਂ ਹੁਣ ਪਿੱਛੇ ਜੇ 99 ਦੱਸਿਆ ਹੋਇਆ ਤਾਂ ਆਹ ਪਿਛਲੇ ਮਹੀਨੇ 23-24 ਨੂੰ 1% ਨਹੀਂ ਪਿਆ ਜ਼ਿਆਦਾ।
ਤੈਨੂੰ ਮੈਂ ਉਹੀ ਦੱਸਦਾ, ਉਹ ਦਿਨਾਂ 'ਚ ਪੈਣਾ ਨਹੀਂ, ਪਰ ਜਦ ਹੜ੍ਹ ਆ ਜਾਂਦੇ ਆ, ਫਿਰ ਕੁਦਰਤੀ ਆ ਇਹ।
ਹਾਂਜੀ।
ਆਪਣੇ ਆਪ ਹੀ ਫਿਰ ਪੈਣ ਲੱਗ ਜਾਂਦਾ। ਜਿਹੜਾ 5% ਦੱਸਿਆ ਵਾ ਹੁੰਦਾ, ਉਹ ਵੀ 100 ਪੈ ਕੇ ਜਾਂਦਾ। ਜਿਹੜਾ ਉਹਦੇ ਗਾਣੇ ਪੰਜਾਬੀਆਂ ਹੁੰਦਾ ਨਹੀਂ, ਆਪਣੇ ਕਹਾਵਤ ਆ, ਕਹਿੰਦਾ ਜੇ ਸੱਟ ਵੱਜੀ ਜਿੱਥੇ, ਉੱਥੇ ਤੇਰੇ ਆਪਣੇ ਆਪੇ ਸੱਟ ਵੱਜੀ ਜਾਣੀ ਦੁਬਾਰਾ ਵੀ, ਜਿੰਨਾ ਮਰਜ਼ੀ ਬਚਾਈ ਜਾਈਂ ਤੂੰ। ਉਹੀ ਕੰਮ ਇਹ ਆ, ਹੁਣ ਮੀਂਹ ਦੀ ਲੋੜ ਨਹੀਂ ਹੈਗੀ, ਇਹਨੇ ਆਟੋਮੈਟਿਕ ਹੀ ਪਈ ਜਾਣਾ। ਜਿਹੜਾ 5% ਦੱਸਿਆ ਵਾ, ਉਹ ਵੀ ਪਈ ਜਾਣਾ। ਜਦ ਲੋੜ ਤੀ ਸੁੱਕਾ ਪਿਆ ਪਿਆ ਐਨ ਪੂਰਾ, ਜਦ ਜੇ 100 ਦੱਸ ਦੇ ਤਾਂ ਵੀ ਨਹੀਂ ਤਾਂ ਪੈਂਦਾ।
ਜਦ ਪਿਆ ਨਹੀਂ। ਜਦ ਵੀ ਨਹੀਂ ਤਾਂ ਪੈਂਦਾ।
ਚੱਲ ਆਏ ਆ ਵੀ ਹਲੇ ਉੱਧਰ ਤਾਂ ਜ਼ਿਆਦਾ ਹੈ, ਰੋਪੜ ਕੀ ਨਹੀਂ ਹਲੇ ਭਾਖੜਾ ਘੱਟ ਛੱਡਿਆ ਵਾ ਇਹਨਾਂ ਨੇ।
ਹਾਂਜੀ।
ਚੱਲ ਦੇਖ ਕੇ ਆਈਏ ਮੋਟਰ ਕਿ ਨਹੀਂ ਗੇੜਾ ਮਾਰ ਕੇ।
ਲਾ ਦਿੰਦੇ ਆ।
ਹੋਰ ਫਿਰ ਕਿੱਦਾਂ? ਠੀਕ ਆ?
ਪੂਰੇ ਵੀ ਸਪੋਰਟ ਲਾ ਇੱਕ ਨੂੰ।
ਲਾ ਦੇ, ਲਾ ਦੇ।
ਟਾਈਟ ਹੋਊਗਾ ਕੰਮ।
ਲਾ ਦੇ। ਕਿਕਣਾ ਵੀ ਸਾਰੇ ਨੂੰ ਹੈ?
ਹਾਂ, ਸਿਰੇ ਤੱਕ।
ਉਹ ਤਾਂ ਫਿਰ ਜ਼ਿਆਦਾ ਹੀ ਮਜ਼ਬੂਤੀ ਹੋਣੀ ਜੇ ਤੂੰ ਮੂਹਰੇ ਤੇ ਪੈਪ ਲਾ ਕੇ ਉੱਧਰ ਗੱਟੀ ਮਰਾ ਦੇ ਕੰਧ 'ਚ। ਮੈਂ ਸਮਝ ਗਿਆ, ਮੂਹਰੇ ਸਿਰੇ ਤੇ ਲੈ ਕੇ ਸਿਰੇ ਤੱਕ, ਚਾਹੇ ਉੱਧਰ ਗੱਟੀ ਮਰਾ ਦੇ ਐ ਤਾਂ, ਜੇ ਤੂੰ ਮਰਾਉਣੀ ਚਾਹੁੰਦਾ। ਹਾਂ, ਪੈਪ ਹਿੱਲੂਗਾ ਵੀ ਨਾ, ਪਰ ਵੈਸੇ ਲੋੜ ਊਂ ਵੀ ਕਿਹੜਾ ਹਿੱਲਣਾ ਉਹਨੇ ਯਾਰ। ਹਿਲਾ ਕੇ ਦੇਖ ਉਹਨੂੰ, ਹਿੱਲਦਾ?
ਹਿੱਲਦਾ ਹੀ ਨਹੀਂ ਤਾਂ।
ਫਿਰ ਕਿਆ ਲੋੜ ਪਈ ਉਹੀ ਵਿਹਲਾ। ਇਹ ਨਹੀਂ, ਦੂਆ, ਦੂਆ। ਫੇਰ ਕਿਆ ਲੋੜ ਪਈ ਉਹੀ ਵਿਹਲਾ ਲੋਹਾ ਮੱਥੀ ਜਾਣਾ।
ਫਿਰ ਉਹ ਵੀ ਚੱਕ ਕੇ ਲਾ।
ਇਹ ਚੱਕ ਕੇ ਲਗਾਉਣਾ ਪੈਣਾ, ਇਹ ਮੂਹਰੇ ਰੱਖ ਕੇ ਚੱਲ ਜਾਣਾ।
ਹਾਂ।
ਮੂਹਰੇ ਰੱਖ ਕੇ ਨਾ ਫੁੱਟ ਵੱਢਣਾ ਹੁੰਦਾ ਇੱਕ ਫੁੱਟ, ਉਹ ਵੀ ਚੱਕ ਕੇ ਵਿੱਚ ਪਾਉਣਾ ਪਏਗਾ ਨਾ।
ਵੀ ਤੁਹਾਨੂੰ ਸਾਰਾ ਬਿੱਡ ਚੱਕ ਕੇ ਪਾਉਣਾ ਪਏਗਾ ਨਾ ਮੂਹਰੇ ਵਾਲੇ ਤੇ ਵੀ।
ਏਦਾਂ ਹੀ ਸਿੱਧਾ ਚੱਲ ਜਾਇਆ ਕਰਨਾ।
ਹਾਂਜੀ।
ਜਿਹੜਾ ਅੱਧਾ ਫੁੱਟ ਹੇਠਾਂ ਹੈ, ਉਹਨੇ ਏਦਾਂ ਹੀ ਚੱਲ ਜਾਣਾ ਸਿੱਧਾ।
ਨਹੀਂ, ਚੱਕ ਕੇ ਲਗਾਉਣਾ ਪੈਣਾ ਉਹ। ਕਿਆ ਕਹਿੰਦਾ ਇਹ? ਕਿਉਂ ਤੁਸੀਂ ਇਹਨੂੰ ਤੰਗ ਕਰਿਆ ਅੱਜ? ਲੈ।
ਉਰੇ ਮੋਟਰਸਾਈਕਲ ਲੈ ਕੇ ਪਾਪਾ ਕਹਿੰਦਾ ਕਾਹਤੇ? ਕਹਿੰਦਾ ਆਪਾਂ ਨੇ ਮੋਟਰਸਾਈਕਲ ਚੱਕ ਕੇ ਵੀ ਉੱਥੇ ਜਾਣਾ ਇੰਡੀਅਨ ਆਰਮੀ 'ਚ, ਉੱਥੇ ਗੋਲੀ ਬੰਦੂਕ ਚੱਕ ਕੇ ਲਿਆਉਣੀ ਆ ਤੇ ਗੋਲੀ ਮਾਰ।
ਇਹਦੇ ਦੋ ਬਣਾ ਕੇ।
ਹਾਂ, ਬਸ ਬਹੁਤ ਆ।
ਮੂਹਰੇ ਆਏ
ਬਸ।
ਠੀਕ ਨਹੀਂ ਗੱਲ? ਮੂਹਰੇ ਨੂੰ ਨਹੀਂ ਖਿਸਕੂਗਾ।
ਉਹਦੇ ਮੇਚ ਦੀ ਉਹ ਪੱਟੀ ਪਵਾ ਵੱਢ ਕੇ। ਉਹਦੇ ਪੂਰੀ ਮੇਚ ਦੀ ਪਈ, ਉਹ ਉਹਦੇ ਪਈ, ਉਹ ਉਹਦੇ ਪਰਾਂ। ਉਹ ਪਈ ਆ, ਆਹ ਦੇ ਪਿੱਛੇ ਪਿਆ।
ਆਏ ਡੱਬੀ ਵੈਲਡ ਕਰਾ ਦੀ ਥੋੜੀ।
ਹਾਂ, ਚਾਰ ਚਾਰ ਉਂਗਲ ਦੀ ਬਸ। ਨਾ, ਉਹ ਵਧੀਆ ਬਣ ਗਿਆ ਹੁਣ।
ਓਏ, ਪਾਇਆ ਜਾ।
ਮਾਰਤਾ ਬੋਲਾ ਅੱਜ ਮੱਛਰ 'ਚ।
ਬੋਲਾ ਕਿੱਥੇ ਤੇ ਸੁਣਦਾ ਇਹਦਾ ਵੀ ਕਰਦਾ ਹੁੰਦਾ, ਹੁੰਦੀ ਵੱਢ ਨਹੀਂ ਸੁਣਦਾ।
ਹੁਣ ਕੰਮ ਪੱਕਾ ਹੋ ਗਿਆ। ਲੈ ਹੁਣ ਕਿੱਥੇ ਚੱਲਿਆ ਇਹ? ਉਹ ਯਾਰ, ਕਿਉਂ ਤੁਸੀਂ ਇਹਨੂੰ ਤੰਗ ਕਰਿਆ, ਮੈਨੂੰ ਐਂ ਦੱਸੋ।
ਵਿਆਹ ਹੁਣ ਨਹੀਂ ਦੇਣਾ ਮੈਂ, ਦੱਸ ਭਾਨੀ ਮਾਂ ਨੇ ਕੋਲੇ ਬੈਠਾ, ਚਾਚੇ ਦਾ ਮੈਂ ਕਿਆ ਵਿਗਾੜਤਾ? ਹਾਂ। ਕਹਿੰਦਾ ਤੇਰਾ ਵਿਆਹ ਨਹੀਂ ਹੋਣ ਦੇਣਾ ਮੈਂ।
ਹਾਂ।
ਮੈਂ ਕਿਹਾ ਲੈ ਆਪਣੇ ਕੋਲ ਤੇ ਬਣਾਈ ਜਾਂਦਾ। ਮੈਂ ਉਹ ਨਹੀਂ ਕਹਿੰਦਾ। ਤੂੰ ਮੈਨੂੰ ਕਹਿੰਦਾ ਚਪੈਂਚੀ ਤਾਂ।
<laughs>
ਕਹਿੰਦਾ ਤੂੰ ਚਪੈਂਚੀ, ਇਹ ਕੁੜੀ ਕੌਣ ਤੈਨੂੰ?
ਬੰਦਾ ਸਕੀਮੀ ਆ ਬਾਈ।
ਹੈਂ?
ਸਕੀਮੀ ਆ ਉਹ। ਉਹ ਨਾ ਜਿਹੜੀ ਸੁਰਾਖ ਗਲਤ ਤਾਂ।
ਪੱਕੀ ਕਰਤੀ ਉਹਨੇ ਵੈਲਡ ਹੋਣਾ।
ਉੱਪਰ ਜਗ੍ਹਾ ਨਵਾਂ ਸੁਰਾਖ ਕੱਢ ਕੇ ਉੱਥੇ ਵੈਲਡ ਕਰਤੀ। ਕੰਮ ਤਾਂ ਪੱਕੇ ਕਰਦਾ ਇਹ। ਕੰਮ ਨਹੀਂ ਕੱਚਾ ਕੋਈ ਵੀ ਕਰਦਾ ਇਹ।
ਬਾਈ ਹਲੇ ਕਹਿੰਦੇ ਉਹ ਦੂਆ ਤੇਰਾ
ਪ੍ਰਗਟ।
ਪ੍ਰਗਟ ਕਹਿੰਦਾ ਤਾਂ ਕਹਿੰਦਾ ਸੰਗਲ ਨਾਲ ਗਾਡਰ ਨਾਲ ਟੰਗ ਦੋ।
ਜਿਹੜਾ ਹੋਵੇ ਕੱਲਾ ਬੈਠ ਫਿਰ।
ਨਾ, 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 ਉਹ ਕਿੱਥੇ ਕੱਢ ਹੋਣਾ, ਟੰਗ ਹੋਣਾ ਯਾਰ।
ਹੁਣ ਤੂੰ ਹਿਸਾਬ ਐ ਹਿਸਾਬ ਲਾ ਕੇ ਬੈਠ ਸਿਰੇ ਤੇ ਆਉਣੇ ਆ।
ਹੁਣ ਤੂੰ ਐਂ ਦੇਖ ਲੈ, ਮੇਰੀ ਗਾਡਰਾਂ ਨੇ ਚੱਕ ਲੈਣਾ। ਅੱਗੇ ਆਪਾਂ ਉਹਦੇ ਬਿੱਡ ਟੰਗੇ ਕਰਦੇ ਤੇ ਤੇਰਾ ਛੋਟਾ ਆਪਣਾ ਦਮ ਤੋੜਤਾ ਤਾ ਉਹਨੇ।
ਹੱਥਾਂ ਪਾ ਕੇ ਚੜਾਉਂਦੇ ਸੀ।
ਬਹੁਤ ਔਖਾ ਲੱਦਿਆ ਆਪਾਂ ਨੇ।
ਹੁਣ ਇੱਥੇ ਟਰੇਲਾ ਲੈ ਕੇ ਆਪ ਭੱਜਣੀ ਆ ਬਸ।
ਬਸ।
ਇੱਥੇ ਹੀ ਖੋਲੀ ਆ, ਇੱਥੇ ਹੀ ਗਿਣੀ ਆ ਬਸ।
ਤੇ ਵਜਨ ਤਾਂ ਹੋ ਜਾਣਾ, ਊਂ ਵੀ ਤੇ ਟੋਟੇ ਵੀ ਹੋ ਜਾਣੇ। ਵਜਨ ਤਾਂ ਉਹਦੇ ਜਿੰਨਾ ਹੀ ਰਹਿਣਾ ਇੱਕ ਬਿੱਡ ਦਾ, ਪਹਿਲੇ ਜਿੰਨਾ ਹੀ। ਉਹ ਇਕੱਠਾ, ਉਹ
ਆ ਬਹੁਤ ਅੱਗੇ ਤੱਕ ਜਾਣਾ ਉਹ, ਲੈ ਟੰਗਣਾ ਔਖਾ ਹੋਣਾ।
ਉਧਰ ਆੜੀ ਪੈ ਗਈ ਹੁਣ, ਉਧਰ ਆੜੀ।
ਨਾਟ ਲੱਗ ਗਏ ਕੰਧ 'ਚ ਹੁਣ।
ਹੈਂ?
12 ਨਾਟ ਕੰਧ 'ਚ ਲੱਗ ਗਏ। ਹੁਣ ਕਿੱਥੇ ਹਿੱਲ ਜੂਗੀ ਇਹ?
ਉਹ ਇਹ ਨਹੀਂ ਹਿਲਦਾ।
ਨਾ, ਇਹ ਦਮ ਦਵੇ ਇੱਧਰ ਉੱਧਰ ਨੂੰ।
ਇਹਦਾ ਥੋੜਾ ਵਹਿਮ ਆ ਇਹਦਾ। ਵਹਿਮ ਦਾ ਇਲਾਜ ਕਿਤੇ ਵੀ ਨਹੀਂ ਹੁੰਦਾ ਹੁਣ।
ਉਧਰੋਂ ਕ੍ਰਿਸ਼ਨ ਕਹੀ ਜਾਵੇ, ਕਹਿੰਦਾ ਦਰਖਤ ਗਿਰਨੇ ਵਾਲਾ।
ਹੈਂ?
ਪਪੂਲਰ ਕਹਿੰਦਾ ਗਿਰਨੇ ਵਾਲਾ। ਕ੍ਰਿਸ਼ਨ ਕਹਿੰਦਾ ਜਿਹੜੀ ਚੱਕੀ ਮੂਹਰੇ ਸੁੱਕੇ ਵੇ ਆ ਦੱਲੀਆਂ ਦੇ ਖੇਤ 'ਚ, ਕਹਿੰਦੇ ਨੇ ਸੜਕ 'ਤੇ ਗਿਰ ਜਾਣਾ। ਕਹਿੰਦਾ ਰੱਸਾ ਪਾ ਕੇ ਤੋੜਨਾ ਇਹਨੂੰ, ਵੀ ਇਹਨੇ ਗਿਰ ਜਾਣਾ। ਰੱਸਾ ਪਾ ਲਿਆ, 10 ਜਣੇ ਖਿੱਚੀ ਗਏ, ਉਹ ਨਹੀਂ ਹਿੱਲਿਆ ਹੈਗਾ।
ਉਹ ਪਹਿਲਾਂ ਬੰਦਾ ਬਚ ਗਿਆ ਬਾਈ ਉੱਥੇ।
ਉਹ ਯਾਰ ਕੁਦਰਤੀ ਆ, ਹਵਾ ਗੈਲ।
ਜਿੱਦਣ ਉਹਨੇ ਟੁੱਟਣਾ ਪਤਾ ਵੀ ਨਹੀਂ ਲੱਗਣਾ।
ਹਾਂ, ਉਧਰੋਂ 10 ਜਣੇ ਖਿੱਚੀ ਗਏ, ਪਰ ਉਹ ਨਹੀਂ ਟੁੱਟਿਆ ਹੈਗਾ।
ਮੋਟਰਸਾਈਕਲ ਆਏਂ ਲਾ ਕੇ ਥੋੜਾ ਟੁੱਟ ਕੇ ਗਿਰ ਗਿਆ।
ਹਾਂ।
ਜਦ ਇਹ ਬਚ ਗਏ ਕੁਦਰਤੀ।
ਉਹ ਤਾਂ ਯਾਰ ਤੁਹਾਨੂੰ ਦੱਸਿਆ ਤਾਂ ਹੈਗਾ ਵੀ ਜਦ ਉਹਨੇ ਟੁੱਟਣਾ ਹੈ ਤਾਂ ਆਪਣੀ ਮਰਜ਼ੀ ਦਾ ਟੁੱਟਣਾ, ਨਹੀਂ ਉਹਨੇ ਟੁੱਟਣਾ ਨਹੀਂ ਹੈਗਾ। ਆ ਚੱਕਰ। ਚੱਲ, ਬਿੱਡ ਆਉਣ ਤੇ ਪਹਿਲਾਂ ਇਹਦਾ ਵੀ ਕੰਮ ਨਿਬੜ ਗਿਆ।
ਕੰਮ ਨਿਬੜ ਗਿਆ ਅੱਜ, ਸਾਡੇ ਕਿਤੇ ਤਾਂ ਵਿਹਲਾ ਹੋ ਗਿਆ ਅੱਜ ਇਹ।
ਹੋ ਗਿਆ ਵਿਹਲਾ?
ਗੇਟ ਨਹੀਂ ਲੱਗਦਾ ਸੁਣੀ ਅੱਜ ਨਾ। ਗੇਟ ਨਹੀਂ ਲੱਗਣਾ, ਮੱਛਰ ਬਹੁਤ ਹੋ ਗਿਆ ਹੁਣ।
ਇੱਕ ਗੇਟ ਲਵਾ ਲਈ ਕੱਲ੍ਹ, ਇੱਕ ਲਾਈਟਾਂ ਵਾਲੇ ਲਵਾ ਲਈ ਪੁਆਇੰਟ ਇੱਥੇ
ਵੀ। ਲਵਾ ਦੂੰਗਾ ਉੱਥੇ। ਆ ਵੀ ਰਹਿੰਦਾ, ਆ ਵੀ ਲਵਾ ਦੂੰਗਾ ਕੱਲ੍ਹ ਨੂੰ।
ਕਿਆ?
ਆਹ ਲਾਉਣੀ ਦੋ, ਜਿੱਕਣਾ ਆ ਲੱਗੀ ਵੀ ਆ। ਉਹ ਲੱਗੀ ਵੀ ਨਹੀਂ ਆਏ।
ਹਾਂ, ਹਾਂ।
ਇੱਥੇ ਤੇ ਕਾਲਾ ਕਹਿੰਦਾ ਇਹਨੂੰ ਦੋ ਗਾਡਰਾਂ ਨੂੰ ਲਵਾ ਦੇ। ਮੈਂ ਲਵਾ ਦਿੰਦਾ, ਪਿਆ ਹੀ ਆ ਪੈਪ।
ਅੱਛਾ, ਇੱਧਰ ਵੀ ਐਂਗਲ।
ਹਾਂ, ਮੈਂ ਲਵਾ ਦਿੰਦਾ। ਕਹਿੰਦਾ ਪੈਪ ਤੇਰੇ ਵਜਨ ਆ, ਕਹਿੰਦਾ ਫਿਰ ਬਣ ਜਾਣਾ ਪੂਰਾ, ਜੈਕ ਬਣ ਜੂਗਾ ਨਾ ਇਹਦਾ।
ਉਹ ਤਾਂ ਚੱਲ ਠੀਕ ਆ।
ਮੈਂ ਲਵਾ ਦਿੰਦਾ, ਪੈਪ ਦਾ ਟੋਟਾ ਪਿਆ।
ਫੇਰ ਕੈਂਚੀ ਉਹ ਬਣਾ ਦੇ, ਜੇ ਇੰਨੀ ਮਜ਼ਬੂਤੀ ਕਰਨੀ, ਜੇ ਪੈਪ ਦਾ ਟੋਟਾ ਪਿਆ।
ਕੈਂਚੀ ਦੀ ਲੋੜ ਹੀ ਨਹੀਂ। ਇੱਕ ਨੇ ਪੈਪ ਲਵਾ ਦੇਣਾ ਬਸ, ਇਕੜਾ ਲੱਗਣਾ ਏ।
ਆਹੋ, ਮੈਂ ਸਮਝ ਗਿਆ।
ਸਪੋਰਟ ਹੋ ਗਈ ਇੱਧਰ ਤੇ ਵੀ ਆਏ।
ਉਹ ਇਹ ਗਾਡਰ ਆ, ਇਹ ਹਿੱਲਣੇ ਵਾਲੀ ਚੀਜ਼ ਨਹੀਂ ਹੈਗੀ। ਇਹ ਨਹੀਂ ਹਿੱਲਦਾ ਹੈਗਾ।
ਸਮਾਨ ਦੇਖਣਾ, ਹਵਾ 'ਚ ਖੜਾ ਪੀਟੀ
ਨਹੀਂ, ਗਾਡਰ ਆ ਫਿਰ ਯਾਰ। ਹਾਂ, ਮੈਂ ਕਹਿ ਕੇ ਤਾਂ ਹਟਿਆ।
ਆਇਆ ਉਹ ਗਾਡਰ ਬਹੁਤ ਚੜੇ ਪਏ।
ਨਹੀਂ, ਤੁਹਾਨੂੰ ਕਿਆ ਲੱਗਦਾ ਵੀ ਗਾਡਰ ਦਬ ਜੂਗਾ?
ਕਹਿੰਦਾ ਨਹੀਂ, ਕਹਿੰਦਾ ਜਿਹੜੇ ਆਹ ਗਾਡਰ ਕਹਿੰਦਾ ਖਮਲਿਆ ਜਾਏ।
ਲੈ।
ਕਹਿੰਦਾ ਫਿਰ ਪੂਰੀ ਮਜ਼ਬੂਤੀ ਹੋ ਜਾਣੀ।
ਬਾਲਟੀ ਨਾ ਖਾ ਜਾਊ, ਆ ਕਹਿੰਦਾ ਭਾਈ ਕਿੱਥੇ।
ਮੈਂ ਬਾਲਟੀ
ਲੈ।
ਉਹਦੇ
ਉਹ ਤੇਰੇ ਤਾਂ ਛੋਟਾ, ਮੇਰੇ 35 ਫੁੱਟ ਆ। ਕਿਹੜੀ 26 ਚ ਕਹਿੰਦਾ ਉਹ ਵੀ ਧਾਨ ਬੜੇ ਛੋਟੇ ਹੋ ਗਏ।
ਆਹ ਕਹਿੰਦਾ ਤੱਗੀਆਂ ਲੱਗੀ ਜਾਂਦੀਆਂ, ਮੈਂ ਤੱਗੀਆਂ ਹੀ ਨਹੀਂ ਹੈਗੀਆਂ।
ਹੈਂ? ਵਿੱਚ ਵੜ ਕੇ ਪਤਾ ਲੱਗੂਗਾ।
ਹੈਂ?
ਵਿੱਚ ਵੜ ਕੇ।
ਨਾ, ਠੀਕ ਆ, ਨਹੀਂ।
ਉਹ ਲੱਗਦੇ ਹੈਗੇ ਸਾਲੇ ਹਨਾ, ਦੂਰ ਤੇ ਤਾਂ।
ਸਪਰੇ ਮਾਰਦੀ ਇੱਕ।
ਸਪਰੇ ਤਾਂ ਪਹਿਲਾਂ ਕੋਲ ਜਾ ਕੇ ਵਿੱਚ ਵੜ ਕੇ ਦੇਖੋ ਨਾ ਵੀ।
ਹੈਗੇ ਲੱਗਦਾ ਕੋਈ ਕੋਈ।
ਆ ਦੇਖ।
ਹੈਗੇ ਆ।
ਆ ਦੇਖ।
ਡਾਊਨ 'ਚ ਰਹਿ ਗਿਆ ਹੁਣ।
ਆਹ ਦੇਖ, ਆਹੀ ਰਹਿ ਗਿਆ।
ਹਾਂ, ਇਹ ਇੱਕੜਾ ਆ ਹਾਲੇ ਵਿੱਚ।
ਆ ਦੇਖ, ਆਹ ਰਹਿ ਗਿਆ, ਆ ਦੇਖ। ਹੈਗੇ ਆ। ਭਾਈ 26 ਨੂੰ ਵੀ ਆ ਗਈ ਹੁਣ। ਇਹ ਤਾਂ ਲੇਟ ਲੱਗੀ ਵੀ ਆ ਨਾਲੇ।
26 ਨਹੀਂ ਹੈਗੀ, ਇਹ ਦੂਈ ਹੈ।
777।
26 ਨੂੰ ਤਾਂ ਹੈ ਉਹ ਨਹੀਂ ਜਾਣਾ। 777 ਹੈ।
ਅੱਛਾ।
ਇੱਥੇ ਹੀ ਆ, ਉੱਥੇ ਨਹੀਂ ਹੈਗੀ, ਹੋਰ ਪਾਸੇ ਰੇਤੇ ਵੀ ਤਾਂ ਇਹੀ ਹੈ।
ਹਾਂ।
ਝੱਲੀਏ ਵੀ ਇਹੀ ਹੈ।
ਤੇ ਉਰੇ ਕਾਹਤੇ ਆ ਗਈ?
ਮੰਡਵਾ ਵੀ ਇਹੀ ਹੈ, ਮੈਂ ਕਹਿੰਦਾ।
ਵੀ ਉਰੇ ਰੇਹ ਦਾ ਕਮਾਲ ਹੋ ਗਿਆ।
ਰੇਹ ਉਹਦਾ ਹੋਇਆ ਹੋਣਾ ਕੁਛ, ਕਿਆ ਪਤਾ ਹੁਣ।
ਵੀ ਜ਼ਿਆਦਾ ਰੇਹ ਦਾ।
ਹੈਗਾ ਡੱਕਾ ਡਾਊਨ ਜਿਹਾ, ਜਾਣੀ ਇੰਨਾ ਨਹੀਂ ਹੈਗਾ, ਠੀਕ ਜਿਹਾ ਹੀ ਹੈ, ਸਪਰੇ ਕਰ ਦਿੰਦੇ ਇੱਕ। ਹੈਂ?
ਉਹ ਤਾਂ ਕਰਦੇ ਆ।
ਹੋਰ ਕਿਆ? ਕਾਲੇ ਦਾ ਕੱਲ੍ਹ ਕਰਾਈ ਹੈ।
ਠੀਕ ਆ।
ਕਰਾ ਦਿੰਦੇ ਕੱਲ ਨੂੰ ਕਰਾ।
ਨਿਬੜ ਗਿਆ ਹੁਣ ਇੱਧਰ ਅੱਜ ਆਹ?
ਨਿਬੜ ਗਿਆ ਕੰਮ ਸਾਰਾ ਹੀ ਬਾਈ।
ਤੇਰਾ
ਲਾਈਟ ਨੂੰ ਰਹਿ ਗਿਆ ਲਾਉਣੇ ਨੂੰ, ਲਾਈਟ ਨੂੰ ਕੱਲ ਨੂੰ ਲਾ ਦੂੰ।
ਲਾਈਟ ਨੂੰ ਕੱਲ ਨੂੰ ਲਾ ਦੀ।
ਹਾਂ। ਐਮਸੀ ਲਾਤੀ ਉਹ ਫਿਰ ਤੁਪਕਾ ਕਿੱਦਾਂ ਦਾ ਪਾਣੀ ਦਾ 45 ਜੀ ਨੂੰ।
ਮੈਂ ਵੀ ਲਾਉਣੀ ਯਾਰ, ਮੇਰੇ ਵੀ ਹੈਗਾ।
ਕਰ ਗਿਆ ਐਨ ਸੈੱਟ ਕਰਤੀ, ਸੁੱਕ ਗਈ ਹੋਣੀ ਹੁਣ ਤਾਂ ਇਹਨੇ।
ਹਾਂ, ਉਹ ਤਾਂ ਜਦੇ ਸੁੱਕ ਜਾਂਦੀ ਆ। ਬਸ ਲਾਈਟ ਵਾਲੇ ਪੁਆਇੰਟ ਲਵਾ ਲਈ ਕੱਲ ਨੂੰ ਇੱਥੇ।
ਲਾਈਟ ਵਾਲੇ ਦੇਖਦੇ ਆ, ਉੱਥੇ ਮੱਥੇ ਪੇ ਲਵਾਣੀ ਆ ਉੱਥੇ।
ਹਾਂ, ਗੱਬੇ।
ਆਏਂ ਮੂੰਹ ਕਰਕੇ, ਉਹ ਜਾਊ ਜਾਣਾ ਸਿਰੇ ਸੀ।
ਇੱਕ ਉੱਥੇ ਲਵਾ ਦੀ, ਇੱਕ ਉੱਥੇ ਲਵਾ ਦੀ, ਜੇ ਉੱਥੇ ਲਾਉਣੀ ਹੋਈ ਉੱਥੇ ਵੀ ਲੱਗ ਜੂ।
ਉੱਥੇ ਤਾਂ ਲੋੜ ਹੀ ਨਹੀਂ।
ਸੁਣ ਤਾਂ ਲੈ ਮੇਰੀ ਗੱਲ, ਉੱਥੇ ਤੇ ਬਾਹਰ ਨੂੰ ਵੀ ਮੂੰਹ ਹੋ ਜਾਣਾ ਉਹਦਾ, ਅੰਦਰ ਨੂੰ ਵੀ ਹੋ ਜਾ ਕਰਨਾ ਜੇ ਤੈਨੂੰ ਬਾਈ ਚਾਂਸ ਲੋੜ ਆ।
ਵੀ ਘੁੰਮਣੇ ਵਾਲੀ।
ਹਾਂ, ਉਹ ਘੁੰਮੇ ਜਾਂਦੀ ਆ ਉਹ।
ਅੰਦਰ ਤਾਂ ਬੱਲਬ ਹੈਗਾ।
ਚੱਲ ਇੱਥੇ ਲਾਉਣੀ, ਇੱਥੇ ਲਵਾ ਲਈ ਫਿਰ।
ਉਹ ਜਾਣਾ ਉਹ
ਸਿਰੇ ਤੱਕ ਜਾਣਾ ਚਾਨਣਾ।
ਚਾਨਣਾ ਜਿਹੜਾ। ਠੀਕ ਨਹੀਂ, ਉਹ ਉੱਥੇ ਲਵਾ ਲੈਣੀ ਸਾਹਮਣੇ।
ਹਾਂ, ਉਰੇ ਰੇਤਾ ਜਿਹਾ ਵੀ ਸੱਟ ਲਿਆ। ਉਰੇ ਰੇਤਾ ਵੀ ਸੱਟ ਲਿਆ ਕੇ ਯਾਰ।
ਰੇਤਾ ਸਿੱਟਣਾ ਹੈ।
ਰੇਤਾ ਸੀ, ਕਿਆ ਹਾਲ ਹੈ?
ਤਾਂ ਹੀ ਬਣਨਾ ਹੁਣ, ਲੋਟ ਆਉਣਾ ਜਗ੍ਹਾ ਨੇ। ਰੇਤਾ ਸਿੱਟੂਗੇ ਹੁਣ, ਨਦੀਆਂ ਗਿੱਲੀਆਂ ਪਈਆਂ, ਕਿਆ ਕਰੀਏ?
ਥੋੜਾ ਰੇਤਾ ਨਦੀਆਂ 'ਚ।
ਰੇਤਾ ਤਾਂ ਹੈਗਾ, ਹੁਣ ਲਿਆਈਏ ਕਿੱਧਰ ਨੂੰ ਕੱਢ ਕੇ?
ਹੈਂ?
ਉਹ ਲਿਆਈਏ ਕਿੱਥੇ ਨੂੰ ਕੱਢ ਕੇ ਮੈਂ?
ਜਿੱਥੇ ਨੂੰ ਲਿਆਉਣਾ ਪੈਣਾ।
ਗਿੱਲਾ ਹਲੇ।
ਚੱਲ ਕੋਈ ਨਹੀਂ।
ਹੌਲੀ ਹੌਲੀ ਲਿਆਉਂਗੇ, ਦੋ ਕੁ ਰੇਹੜੀਆਂ ਆਉਣੀਆਂ।
ਦੇਖ ਲੈ ਹੁਣ ਪੜਦਾਇਆ ਜੀ ਦੀ ਮੈਨੂੰ ਲੱਗਦੀ ਤੜਕੇ ਨੂੰ ਫੇਰ ਆ ਜਾਣਾ ਇਹਨੇ।
4 ਵਜੇ।
ਜਿਹੜਾ ਅੱਜ ਆਇਆ।
4 ਵਜੇ ਆਊ।
ਕੱਲ ਗਰਮੈਸ਼ ਤੀ ਦਾ ਤੜਕੇ ਨੂੰ 4 ਵਜੇ ਆ ਗਿਆ।
ਫੇਰ ਆਏਗਾ ਭਾਈ।
ਟਰਾਲਾ ਮੈਂ ਤਾਂ ਘਰ ਰਿਸ਼ਤੇਦਾਰਾਂ ਦੇ ਛੱਡਿਆ ਆ।
ਛੱਡਿਆ ਹੁੰਦਾ ਹੈ। ਵਧੀਆ।
ਹੋਰ ਕਿਆ।
ਬੈੱਡ ਤਾਂ ਬੜਾ ਤਾਂ ਹੈ ਨਹੀਂ ਤੇ ਛੋਟਾ ਹੀ ਤਾਂ।
ਛੋਟਾ ਹੀ ਤਾਂ ਬੈੱਡ।
ਬਸ।
ਜਿਕਣਾ ਹੈਗਾ ਤਾਂ ਉਕਣੀ ਛੱਡਿਆ ਹੈ, ਗੰਨੇ ਵਾਲੇ ਵੀ ਗੈਲੇ ਛੱਡਿਆ ਹੈ, ਮੈਂ ਮੈਨੂੰ ਕਿਹੜੇ ਚਾਹੀਦੇ ਹੁਣ। ਅਬੇ ਮੈਨੂੰ ਚਾਹੀਦੇ ਹੀ ਨਹੀਂ।
ਕਿ ਚਾਹੀਦੀ ਨਹੀਂ ਹੈਗੀ।
ਗੈਲ ਮਿਲ ਗਏ ਦੂਏ ਦੇ।
ਆਹੋ ਫਿਰ।
ਉਕਣੀ ਜਿਹੜਾ ਸਮਾਨ ਹੈਗਾ ਤਾਂ ਛੱਡਿਆ ਹੈ ਸਾਰਾ ਹੀ।
ਨਾ ਨਾ, ਠੀਕ ਆ। ਵਧੀਆ।
ਨਾ ਨਾ, ਠੀਕ ਆ।
ਤਾਰੋ ਜਾਓ ਤੁਸੀਂ ਵੀ।
ਹਾਂ, ਵੇਚਣ ਨੂੰ ਜੀ, ਛੱਡਣ ਨੂੰ ਜੀ ਤਾਂ ਕਰਦਾ ਨਹੀਂ ਤਾਂ।
ਹਾਂ।
ਉਹ ਕਰੇਗਾ ਦੋ ਤੇ ਕਰਾਉਣਾ ਕਿ ਇੱਥੇ ਕਿਹੜੇ ਬਹੁਤ ਖੇਤੀ ਆ।
ਆਹੋ।
ਹਾਂ, ਟਰਾਲਾ ਹੈ ਬਹੁਤ ਵਧੀਆ ਤਾਂ ਨਾ।
ਅਸੀਂ ਵੀ ਦੇਖੂਗੇ, ਸਾਨੂੰ ਛੋਟਾ ਲੈਣੀ ਪੈਣੀ ਹੈ।
ਟਰਾਲੀ ਲੈ ਲਈਏ?
ਟਰਾਲੀ ਲੈਣੀ ਹੈ। ਦੇਖ ਲੈਂਦੇ ਹਲੇ ਫਸਲ ਦੇਖ ਲਈ ਰੰਗ ਢੰਗ ਹਲੇ।
ਮੈਂ ਕਿਹਾ ਤਾਂ ਮੈਂ ਇੱਕ ਬੰਦੇ ਨੂੰ, ਮੈਂ ਕਿਹਾ ਵੀ ਟਰਾਲੀ ਚਾਹੀਦੀ ਆ ਉਹਨੂੰ।
ਹਾਂ।
ਕਹਿੰਦਾ ਵੇਚਦਾ ਉਹ, ਕਹਿੰਦਾ ਮੈਂ ਦੱਸੂਗਾ, ਉਹਨੇ ਦੱਸਿਆ ਹੈ ਨਹੀਂ।
ਵਧੀਆ ਟਰਾਲੀ ਹੈ?
ਬਹੁਤ ਵਧੀਆ ਟਰਾਲੀ ਹੈ।
ਜੈਕ ਵਾਲੀ ਕਿ ਦੂਈ?
ਦੂਈ ਓ ਆ, ਤੂੜੀ ਵਾਲੀ।
ਸਿੰਪਲ।
ਹਾਂ।
ਅੱਛਾ।
ਤੂੰ ਜੈਕ ਵਾਲੀ ਮੰਗਦਾ?
ਜੈਕ ਵਾਲੀ ਤਾਂ ਮੈਂ ਜੇ ਲੈਣੀ ਆ, ਜੈਕ ਵਾਲੀ ਲੈਣੀ।
ਹਾਂ, ਇਹ ਵੀ ਹੈ ਤੇਰੀ ਜੈਕ ਵਾਲੀ ਦਾ ਫਾਇਦਾ ਵੀ
ਹੈ ਕਿ ਨਹੀਂ? 10, 11 ਫੁੱਟ, 10 ਤਾਂ ਛੋਟੀ ਹੈ, 11 ਕੁ 12 ਫੁੱਟ ਹੀ ਹੋਊਗੀ ਬਸ। ਹਨਾ? ਫਿਰ ਜੈਕ ਵਾਲੀ ਆਏ ਆ, ਫਿਰ ਜੈਕ ਸਾਲੇ ਆਪਣੀ ਮਿੱਟੀ ਲਾਉਣੀ, ਕਦੀ ਟਰੈਲੀ ਸਹੀ ਢੇਰੀ ਤਾਂ ਹੋ ਜਾਂਦੀ ਹੈ।
ਰੇਹ ਵੀ ਖੇਤ ਚ ਢੇਰੀ ਹੋ ਜਾਂਦਾ।
ਢੇਰੀ, ਖੇਤ ਮਾ ਢੇਰੀ ਹੋ ਜਾਂਦਾ। ਜੈਕ ਵਾਲੀ ਸਲਾਹ ਹੈ ਵੀ ਜੈਕ ਵਾਲੀ ਦੇਖੀਏ।
ਨਾ, ਠੀਕ ਆ।
ਹਨਾ?
ਜੈਕ ਵਾਲੀ ਲੋਟ ਆ।
ਜੈਕ ਵਾਲੀ ਲੋਟ ਰਹਿਣੀ ਹੈ।
ਹੁਣ ਤਾਂ ਟਰਾਲੇ ਵੀ ਪਹਿਲਾਂ ਜੈਕ ਵਾਲੀ ਆਉਂਦੇ, ਪਰ ਆਪਣੇ ਕੀ ਨਹੀਂ, ਗੰਨੇ ਕਰਕੇ ਹੋ ਜਾਂਦਾ।
ਗੰਨੇ ਕਰਕੇ ਸਾਨੂੰ।
ਨਹੀਂ ਤਾਂ ਜੈਕ ਵਾਲਾ ਸਿਸਟਮ ਵਧੀਆ। ਹੋਰ? ਹੋਰ ਸੁਣਾ।
ਬਾ ਵਧੀਆ।
ਅੱਜ ਕਿਤਾ ਪਏ ਹੈ ਗਰਮੀ ਬਹੁਤ ਸੀ।
ਗਰਮੀ ਦਾ ਹੁਣ ਕਿਆ ਥੋੜੀ ਗਰਮੀ ਕਿਤੇ ਯਾਰ, ਪਹਿਲਾਂ ਹਵਾ ਚੱਲ ਲਈ, ਦੇਖ ਲੈ ਹੁਣ ਫੇਰ ਜਮੇ ਗੁੰਮ ਹੋ ਗਿਆ ਫੇਰ ਹੁਣ।
ਹੁਣ ਫੇਰ ਖੜ ਗਈ।
ਪਹਿਲਾਂ ਚੱਲੀ ਹੈ 5 ਕੁ ਵਜੇ।
ਉਹ ਤਾਂ ਹੈ।
ਹੈਂ?
ਕਰਤੇ ਬਾਈ।
ਉਹਨੂੰ ਤਾਂ ਕੁਛ ਨਹੀਂ ਲੱਗਣਾ, ਹੁਣ ਤਾਂ 2 ਮਿੰਟ ਦਾ ਕੰਮ ਤਾਂ ਇਹਦਾ।
ਬਿੱਡ ਬੁੱਡ ਖਿਸਕਣੇ ਦੀ ਆ, ਹੋਰ ਕਿਆ ਹੈ।
ਆ ਬਿੱਡ ਹੁਣ ਇਹਨੇ ਉਹ ਲਾਤੇ, ਉਹ ਵਧੀਆ ਹੋ ਗਏ ਬਿੱਡ ਖਿਸਕਣ ਤੇ।
ਖੁੱਲੇ ਜਾਲੀਆਂ ਵੀ, ਬਿੱਡ ਵੀ।
ਹਾਂ।
ਹੈਨਾ?
ਅਸੀਂ ਸਕੀਮ ਮਾੜੀ ਥੋੜੋ ਕਰਦੇ ਹੁੰਦੇ ਕਦੇ।
ਠੀਕ ਆ, ਹੁਣ ਨਾਲੇ ਉੱਚੀ ਜਗ੍ਹਾ ਹੈ, ਠੀਕ ਨਹੀਂ?
ਮੇਰੇ ਆਏ ਆ ਵੀ ਮੈਂ ਉਹਦੇ ਕਰਕੇ ਪੜਛੱਤੀ ਕਰਕੇ ਥੱਲੇ ਬਣਾਤੇ।
ਤੈਨੂੰ ਤਾਂ ਕੱਸਣ ਦੀ ਲੋੜ ਨਹੀਂ ਪੈਣੀ।
ਮੈਂ ਕਿੱਥੇ ਮੈਂ ਤਾਂ ਨਹੀਂ ਕੱਸਣਾ ਮੁੜ ਕੇ 2 ਸਾਲ।
ਤੇਰਾ ਖੁੱਲੇਗਾ, ਤੈਨੂੰ ਕੱਸਣ ਦੀ ਲੋੜ ਸਾਨੂੰ ਤਾਂ ਕੱਸਣਾ ਪਏਗਾ ਨਾ, ਸਾਨੂੰ ਦੇਖਿਆ ਕਣਕ ਮਾ ਕੱਸ ਲੈ ਕਰਨਾ।
ਹਾਂ।
ਸਮਝਿਆ?
ਉੱਕਣੇ ਲੱਗਿਆ ਰਹਿਣਾ, ਜੀਰੀ ਵੱਢ ਕੇ ਆਪਣਾ ਖੋਲ ਕੇ ਬਸ। ਹਾਂ। ਫੇਰ ਕਣਕ ਚ।
ਫੇਰ ਕਣਕ ਲਾ ਦਾ। ਠੀਕ ਨਹੀਂ?
ਕਣਕ ਵਿੱਚ ਤਾਂ ਮੈਂ ਕਹਿੰਦਾ ਖੈਰ ਤੈਨੂੰ ਵੀ ਨੀ ਲੋੜ ਪਏ ਕਰਨੀ। ਜੇ ਇੱਕ ਵਾਰੀ ਇੱਕ ਪਾਸੇ 4-5 ਕਿੱਲੇ ਵਢਾਏ, ਵਿੱਚੇ ਵਿੱਚ ਆ ਜੇ ਕਰਨੇ।
ਆਹੋ।
ਹੁਣ 4-4 ਕਿੱਲਿਆਂ ਦੀ ਟੱਕ ਆ। ਹਾਂ। 4 ਕਿੱਲੇ ਇੱਕ ਵਾਰ ਚ ਖਾ ਜੇ ਕਰਨੇ ਉਹਨੇ ਇੱਕ ਸਾਈਡ ਤੇ।
ਉਹ ਨਾ ਪਰ ਕੱਸ ਤਾਂ ਵੀ ਗਿਆ।
ਹਾਂ, ਬਹੁਤ ਏਰੀਆ ਖਿੱਚਦਾ ਉਹ। ਅੱਜ ਮੈਂ ਕਹਿੰਦਾ ਕਈ ਦਿਨ ਹੋ ਗਏ ਸੋਨੀ ਦਾ ਕੰਮ ਵੀ ਚੱਲਦੇ ਨੂੰ।
ਉਹ ਫਿਰ ਕੱਲ ਆਇਆ ਨਹੀਂ ਇਹ।
ਮੀਂਹ ਕਰਕੇ ਹੁਣ ਕਰੇ ਕਿਆ?
ਘੰਟੇ 2 ਘੰਟੇ ਲੱਗਦੇ ਰੋਜ਼ ਬੱਸੀ ਦੇ। ਲਾਈਟ ਨਹੀਂ ਆਈ, ਲਾਈਟ ਨੱਠ ਗਈ, ਫੇਰ ਬੈਠਾ ਰਹਿਣਾ ਇਹਨੇ।
ਅੱਜ ਟ੍ਰੇਨਿੰਗ ਪੂਰੀ ਚੱਲਦੀ ਆ ਉਹਦੀ, ਬੰਦੇ ਦੀ, ਤੇਰੇ ਦੀ। ਐਂ ਤੰਗ ਕਰਿਆ ਪਿਆ ਇਹਨਾਂ ਨੇ ਉਹ।
ਬੈਠੇ ਮਾਸਟਰ ਨੂੰ ਵੀ ਹਾਲ।
ਉਹੀ ਮੈਂ ਕਹਿੰਦਾ।
ਹਾਂ, ਦੋ ਬੈਠੇ ਆ।
ਜਦ ਦੋਹਾਂ ਦੇ ਆ ਗਏ ਫੇਰ ਪਤਾ ਲੱਗਣਾ ਇਹਨਾਂ ਨੂੰ ਵੀ ਕਿਕਣਾ ਤੰਗ ਕਰੀਦਾ। ਹਾਂ। ਹੁਣ ਤਾਂ ਉਹਨੂੰ ਤੰਗ ਕਰਨ ਲੱਗੇ ਵੇ ਆ ਇਹ। ਉਹ ਦੇਖ ਲੈ, ਕਦੇ ਟਰੈਕਟਰ ਲੈ, ਹੈਂ? ਹੁਣ ਆੜੀ ਵੀ ਪੈ ਗਈ।
ਆੜੀ ਬਾਈ।
ਹੁਣ ਸੋਨੀ ਕਿਆ ਲੱਗਿਆ ਕਹਿੰਦਾ, ਅੱਛਾ ਸਮਾਨ ਇਕੱਠਾ ਕਰਦਾ। ਮੈਂ ਕਿਤੇ ਕੋਈ ਰਹਿੰਦਾ ਹੀ ਆ।
ਤਾਂ ਕੱਲ੍ਹ ਨੂੰ ਕਰ ਦੂਗਾ, ਹੁਣ ਤਾਂ ਕੱਲ੍ਹ ਨੂੰ ਇਹਨੇ ਨਿਬੇੜ ਜਾਣਾ ਜਿਹੜਾ ਰਹਿੰਦਾ ਉਹਨਾਂ ਦਾ।
ਨਾ, ਕੱਲ੍ਹ ਨੂੰ ਕਰਾ ਲਈ।
ਗੇਟ ਵੀ ਲਾ ਲੈਣਾ, ਉਹ ਪਿਆ ਹੈ। ਉਹ ਖੂਹ ਦਰਵਾਜ਼ੇ ਪਰ। ਆਹ ਖੂਹ ਪਰ ਦਰਵਾਜ਼ੇ ਗਿਆ, ਉਹ ਖੂਹ ਦਰਵਾਜ਼ਾ।
ਮੈਂ ਦੇਖ ਲਿਆ।
ਉਹ ਖੂਹ ਪਰ ਪਿਆ, ਉਹ ਲਾ ਦੂੰਗਾ ਕੱਲ੍ਹ ਨੂੰ। ਹੁਣ ਮੱਛਰ ਹੋ ਗਿਆ ਬਾਈ, ਉੱਥੇ ਖੱਬਲ ਬਹੁਤ ਹੈ।
ਮੱਛਰ ਹੈ ਉਹ ਬਹੁਤ ਹੈ ਯਾਰ, ਮੀਂਹ ਕਰਕੇ।
ਨਿਬੜ ਗਿਆ ਕੰਮ ਇੱਧਰ।
ਮੀਂਹ ਕਰਕੇ ਨਾ।
ਹੁਣ ਆਹ ਰਹਿ ਗਏ ਪੈਪ ਦੋ ਜਿਹੜੇ ਰਹਿੰਦੇ ਆ ਬਸ। ਇੱਕ ਇੱਥੇ ਲਾਈਟਾਂ ਨੂੰ ਦੋ ਬੱਤੀਆਂ ਲਵਾਉਣੀਆਂ।
ਆਪਣਾ ਯਾਦ ਰੱਖੀਂ, ਭੁੱਲ ਜਾਂਦਾ ਬੰਦਾ, ਮੈਂ ਭੁੱਲ ਗਿਆ ਤਾਂ ਬਾਅਦ ਚ ਸਪੈਸ਼ਲ ਬੁਲਾ ਕੇ ਇਹਨੂੰ ਫੇਰ ਹੀ ਤੇ ਲਾਈਟਾਂ ਵਾਲੇ ਲਵਾਏ।
ਦੋ ਲਵਾ ਦੇਣੀਆਂ।
ਹਾਂ, ਦੋ ਲਵਾ ਲਈ, ਲਾਈਂ ਨਾ ਲਾਈਂ ਯਾਰ।
ਇੱਕ ਤਾਂ ਉਹ, ਹਾਂ। ਉਹ ਕੱਢ।
ਹਾਂ।
ਮੂਹਰੇ ਉੱਪਰ ਨੂੰ ਲਾਉਣੀ ਪਈ ਕਿਤੇ।
ਹਾਂ।
ਇੱਕ ਇੱਥੇ ਲਵਾ ਦੇਣੀ ਆ।
ਪੁਆਇੰਟ ਲਵਾ ਲਈ, ਲਾਈਂ ਨਾ ਲਾਈਂ ਨਾ ਵੀ ਸੋਹਣੀ ਲਾਈਟ।
ਲਵਾ ਲਿਓ, ਕੱਲ੍ਹ ਨੂੰ ਲਾਉਣਾ, ਨਿਬੇੜੋ ਕੰਮ।
ਹਾਂ, ਫਿਰ ਮੈਂ
ਨਿਬੜ ਜਾਣਾ, ਨਿਬੇੜਦਾ ਤਾਂ ਆਇਆ। ਤੈਨੂੰ ਫੇਰ ਸਵੇਰੇ ਮੈਂ ਸਵੇਰ ਦੀ ਲਾਈਟ ਰੱਖੀ।
ਉਹ ਮੈਂ ਗਿਆ ਰੋਪੜ ਦਵਾਈ।
ਫੇਰ ਇਹਨੂੰ ਦੁਬਾਰਾ ਬੁਲਾ ਕੇ ਮੈਂ ਲਾਈਟਾਂ ਲਵਾਈਆਂ ਇਹ ਤੇ।
ਚੱਲ ਕਿਹੜਾ ਦੂਰ ਹੈ।
ਨਹੀਂ, ਹੈ ਤਾਂ ਦੂਰ ਨਹੀਂ, ਤੇ ਇਹ ਵੀ ਘੋਲ ਕਰਦਾ। ਹੁਣ ਮੇਰੀ ਗੱਲ ਸੁਣ ਲੈ, ਪੰਤਾਲਾ ਰਹੇ ਗਿਆ। ਹੁਣ ਉਦਣ ਆਉਣਾ ਇਹਨੇ ਜਿੱਦਣ ਉਹਨੇ ਗਿਰਨਾ। ਗਿਰਦਾ ਹੈ ਨਹੀਂ ਉਹ।
ਇੰਨੇ ਮੀਂਹ ਨਹੀਂ ਗਿਰਿਆ, ਹੁਣ ਕਿਆ ਕਰਨਾ ਉਹਨੇ?
ਹਾਂ, ਮੀਂਹ ਬਹੁਤ ਝੱਟ ਤਕੜੀ।
ਹਾਂ, ਗਿਰਦਾ ਨਹੀਂ ਹੈਗਾ, ਫਸਿਆ ਬਈ।
ਹੁੰਦਾ ਆ ਗਿਰ ਜਾਣਾ ਵਾ।
ਇਹ?
ਕਿਉਂ ਇਹ ਲੋਹੇ ਦੇ ਟੀਨਾਂ ਪਰ ਸਾਲਾ।
ਇਹਨੂੰ ਲਾ ਕੇ ਦੇਖ ਜੀ ਇੱਕ।
ਉਹ ਤਾਂ ਸਾਲਾ ਇੰਨਾ ਕੈੜਾ ਏ, ਅਸੀਂ ਬਹੁਤ ਔਖਾ ਪਾਇਆ।
ਚਾਰ, ਪੰਜ, ਛੇ ਪੱਤੀਆਂ ਲਵਾਤੀਆਂ ਇਹਨੂੰ।
ਉਹ ਤਾਂ ਗਾਡਰ ਪਰ ਲੱਗ ਗਈ, ਸਾਡੇ ਬੱਤੀ ਵੀ ਔਖੀ ਲੱਗਣੀ ਸੀ। ਪਰ ਇੱਕ ਸਾਡੇ ਆਏਂ ਆ ਵੀ ਕੈੜਾ ਇੰਨਾ ਪਾਇਆ ਅਸੀਂ, ਨਿਕਲਣਾ ਨਹੀਂ ਹੈਗਾ ਮੇਰੇ ਹਿਸਾਬ ਗੱਲੋਂ, ਤਾਂ ਹੀ ਅਸੀਂ ਕੋਈ ਨਟ ਨਹੀਂ ਲਾਇਆ।
ਫਿਰ ਵੀ ਪੱਤੀ ਲਵਾ ਦੇ।
ਹੈਂ?
ਪੱਤੀ ਲਾ ਦੇ।
ਕਦੇ ਵਿਹਲੇ ਟਾਈਮ ਲਾ ਦਾਂਗੇ। ਨਹੀਂ, ਹੁਣ ਨਹੀਂ ਲਾਉਣੀ ਯਾਰ, ਜਦੇ ਲਾਉਣੀ ਜਾਂ ਗਿਰੂਗਾ।
ਜੇ ਗਿਰੂਗਾ ਫਿਰ ਉਹ ਤਾਂ ਬਚਣਾ ਵੀ ਕੱਖ ਨਹੀਂ, ਇਹ ਵੀ ਤੈਨੂੰ ਦੱਸਤੀ ਗੱਲ।
ਨਹੀਂ, ਕੁਝ ਨਹੀਂ ਹੁੰਦਾ।
ਪਲਾਸਟਿਕ ਵਧੀਆ ਆ, ਇਹ ਨਹੀਂ ਗਿਰਦਾ, ਟੁੱਟਦੀ ਨਹੀਂ ਹੈਗੀ।
ਹਾਰਡ ਹੋ ਜਾਂਦੀ ਤੂੰ ਪੰਮਾ।
ਧੁੱਪ ਮਾ ਹਾਰਡ ਹੋ ਜਾਂਦੀ।
ਹੁਣ ਇਹ ਡਰਾਈ ਜਾਂਦਾ ਯਾਰ।
ਹੈਂ?
ਹੁਣ ਡਰਾਈ ਜਾਂਦਾ ਇਹ।
ਡਰਾਈ ਨਹੀਂ ਜਾਂਦਾ, ਮੈਂ ਜੇ ਗਿਰ ਗਿਆ ਫਿਰ ਬਚਣਾ ਕੱਖ ਨਹੀਂ ਉਹ ਪੈਪ ਦਾ।
ਹੈਂ?
ਤੇਰੇ ਕੋਲ ਦੂਜੀ ਡਰਿੱਲ ਪਈ ਹੈ ਨਾ, ਉਹ ਲਿਆ ਕੇ 3 ਇੰਚ ਲੰਬਾ ਨਟ ਲਿਆ ਕੇ, ਸੀਮੈਂਟ ਦੀ ਚਾਦਰ ਨੂੰ ਲੱਗਦਾ, ਉੱਪਰ ਤੇ ਇੱਕ ਚਾਦਰ ਚ ਲਾ ਦੇ ਬਸ।
ਉਹਦੇ ਗਲੇ।
ਪੈਪ ਨੂੰ ਕੱਢ ਕੇ ਚਾਦਰ ਨੂੰ ਕੱਢ ਦੇ ਬਸ।
ਇਹ ਤਾਂ ਤੂੰ ਵੀ ਕੱਢ ਸਕਦਾ, ਜੇ ਜ਼ਿਆਦਾ ਨਿਕਲ ਗਿਆ ਤੇ ਚਾਦਰ ਬਦਲਣੀ ਪੈ ਜਾਣੀ ਸਾਨੂੰ। ਉਹ ਤਾਂ ਜੋੜਾਂ ਪਰ ਵੀ ਲਾਉਣਾ ਆਪਾਂ ਨੇ।
ਫੈਵੀਕੋਕ?
ਉਹ ਸਕਰੂ।
ਸਕਰੂ?
ਹਾਂ, ਇਹਨੇ ਜਿੱਕਣਾ ਸਕਰੂ ਲਾਏ ਵੇ ਤੇ ਨਾ, ਇੱਕ ਉਹ ਉੱਚੇ ਨੀਵੇਂ ਹੋਏ ਪਏ ਆ, ਸਕਰੂ ਗਲੇ ਉਹਨੂੰ ਇੱਕ ਸਾਰ ਹੋ ਜਾਣਾ।
ਹੋ ਜਾਣਾ। ਫਿਰ ਤਾਂ ਦਿਮਾਗ ਸਾਡੇ ਤਾਂ ਫਿਰ ਮੀਂਹ ਪੈਂਦਾ ਤਾਂ ਸਾਰੀ ਸਲੀਆਂ ਕੱਢ ਆਈ ਹੈ ਜਦੀ ਜਦੀ। ਜੇ ਇੱਥੇ ਨੂੰ ਗਿਰਦਾ ਉਰੀ ਲਾ ਜਾਂਦੇ ਕਸਤਾ।
ਸਕਰੂ ਲਾ ਕੇ ਫੇਰ ਐਮਸੀਲ ਲਾਵਾਂਗੇ।
ਹੁਣ ਤੂੰ ਮੀਂਹ ਪੈਂਦੇ ਹੋਏ ਬੁਲਾਈ ਇਹਨੂੰ ਫਿਰ।
ਮੀਂਹ ਪੈਂਦੇ ਜਿਹਨੇ ਕਿੱਥੇ ਆਉਣਾ। ਆਹ।
ਬਾਲਟੀ ਡੋਲ ਲੋ, ਐਂ ਡੋਲ ਲੋ, ਚੈੱਕ ਕਰ ਲੋ।
ਲੈ, ਰੱਬ ਨੇ ਸਾਰਾ ਕੁਝ
ਕਰੀਏ, ਦੋ ਪਾਸੇ ਨੂੰ ਬੰਦਾ ਚੱਲਿਆ ਫਿਰ।
ਜਿੱਥੇ ਲੀਕ ਕਰਦੀ ਤੇ ਉੱਥੇ ਕੀ ਕਰਿਆ ਫਿਰ?
ਉੱਥੇ ਉਹਨੇ ਲਾਤੀ।
ਐਮਸੀਲ।
ਐਮਸੀਲ ਲਾਤੀ, ਹਟ ਗਿਆ ਜਮੀ।
ਗਲੀ ਨਿਕਲ ਗਈ ਹੋਣੀ।
ਪਤਾ ਨਹੀਂ, ਗਲੀ ਵੀ ਨਹੀਂ ਹੈਗੀ।
ਹੈ ਨਹੀਂ ਤਾਂ ਕੋਈ।
ਫੇਰ?
ਮੂਹਰੇ ਹੈਗੀ ਤੇ ਮੂਹਰੇ ਮੈਂ ਲਾ ਦਿੰਦਾ।
ਉੱਥੇ
ਉਹ ਪਾਣੀ ਕਿੱਥੇ ਦੇ ਗਿਆ ਪਾਣੀ ਉਹ?
ਉੱਥੇ ਪਾਣੀ ਵੀ ਬਹੁਤ ਆਉਂਦਾ ਤਾ।
ਹਾਂ, ਹਟ ਗਿਆ ਸਾਲਾ।
ਪਰ ਮੈਨੂੰ ਪਤਾ ਲੱਗ ਗਿਆ ਤਾਂ ਕਿੱਥੇ ਜਾਂਦਾ, ਮੈਂ ਦੱਸਿਆ ਨਹੀਂ।
ਆ ਦੇਖ।
ਉਹ ਫੇਰ ਬਾਬੇ ਮੈਂ ਕਹਿੰਦਾ ਦੱਸਦਾ ਕਿੱਥੇ ਆ ਗਿਆ।
ਬੰਦ ਹੋ ਗਿਆ।
ਇਹਨੇ ਗੱਭੇ ਗਲੀ ਅੜਤੀ ਭੁੱਲ ਭੁਲੇਖੇ ਨੇ।
ਨਹੀਂ, ਗਲੀ ਹੈ ਨਹੀਂ, ਉੱਪਰ ਦੇਖਿਆ ਜਾ ਕੇ।
ਫੇਰ ਉਹ ਕਿੱਥੇ ਹੋਇਆ ਤਾਂ?
ਬਸ ਆ ਗਿਆ ਕਿੱਥੇ।
ਲੈ, ਫੇਰ ਬੈਕ ਮੁੜਦਾ ਤਾਂ?
ਮੈਂ ਜਦੋਂ ਤੈਨੂੰ ਦੱਸ ਕੇ ਕੰਮ ਵਧਾਉਣਾ।
ਉਹ ਬੈਕ ਕਿੱਥੇ ਮੁੜਦਾ? ਪਾਣੀ ਉੱਥੇ ਹੁੰਦਾ ਗਾਡਰ ਕੋਲ।
ਪਾਣੀ ਬੰਦ ਹੋ ਗਿਆ।
ਕੋਈ ਨੁਕਸਾ ਦੱਸਦਾ ਨਹੀਂ ਹੈਗਾ।
ਪਾਣੀ ਬੰਦ ਹੋ ਗਿਆ।
ਕਿਆ ਫੇਰ ਵੈਲਡਿੰਗ ਲਾ ਕੇ ਆਉਣਾ ਮਾੜਾ ਜਿਹਾ, ਹੋਰ ਕਿਆ?
ਹਾਂ, ਕੋਈ ਹੋਰ ਨੁਕਸਾ ਦੱਸਦੇ ਹੁਣ, ਹਜੇ ਛੱਡ ਦੂੰਗੇ ਖਹਿੜਾ।
ਉਹ ਪਿਛਲੇ ਵੀ ਚੱਕ ਲੈ।
ਅਜੇ ਪਾਇਆ ਤਾਂ ਹੈ ਨਹੀਂ ਕਿ ਤਵੀਆਂ ਤਾਂ ਪਾਈਆਂ ਵੀ ਨਹੀਂ। ਲੈ। ਚਲੋ ਜੀ, ਫਿਰ ਮਿਲਦੇ ਆ ਕੱਲ੍ਹ ਨੂੰ। ਜਦ ਲਈ ਸਤਿ ਸ੍ਰੀ ਅਕਾਲ ਜੀ।